ਇਹ ਬੜਾ ਵੱਡਾ ਪ੍ਰਬੰਧ ਕੀਤਾ ਹੈ GHG academy Jagraon, ਸਾਡੇ ਮੱਲੀ ਸਾਹਿਬ, ਸਤਿਗੁਰੂ ਜੀ ਤੇ ਪਿਆਰੀਆਂ ਸੰਗਤਾਂ। ਛੋਟੇ ਬੱਚਿਆਂ ਨੇ ਵੀ ਕੀਰਤਨ ਕੀਤਾ, ਬੜਾ ਰਸ ਆ ਰਿਹਾ ਸੀ।
ਸਮਾਗਮ ਅੰਦਰ ਜੁੜ ਕੇ ਬੈਠੇ ਹੋ, ਆਇਆ ਤਾਂ ਸਫਲਾ ਜੇ ਗੁਰੂ ਦੀ ਗੱਲ ਤੇ ਅਮਲ ਕਰਕੇ ਜਾਵਾਂਗੇ। ਸੋਹਣਾ ਸਮਾਂ ਬਖਸ਼ਿਸ਼ ਹੋਇਆ। ਸਮੁੱਚਾ ਮੱਲੀ ਪਰਿਵਾਰ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਮੇਲ ਸਿੰਘ ਜੀ ਮੱਲੀ, ਭਾਈ ਸਾਹਿਬ ਭਾਈ ਬਲਜੀਤ ਸਿੰਘ ਜੀ ਮੱਲੀ। ਗੁਰੂ ਦਾ ਯਾਦ ਆਉਣਾ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਖਾਲਸਾ ਜੀ। ਵੱਡੇ ਪੱਧਰ ਤੇ ਸਮਾਗਮ ਹੋ ਰਹੇ, ਪੰਥ ਦੇ ਆਲਮ ਫਾਜ਼ਲ ਵਿਦਵਾਨ ਜਨਾਂ ਪਾਸੋਂ ਆਪ ਜੀਆਂ ਨੇ ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਿਆ, ਜਥੇ ਨੇ ਆਪ ਜੀਆਂ ਦੇ ਨਾਲ ਕੁਝ ਕੁ ਸਮੇਂ ਅੰਦਰ ਰਹਿ ਕੇ ਵਿਚਾਰਾਂ ਦੀ ਸਾਂਝ ਰੱਖੀ ਹੈ। ਭਾਈ ਸਿੱਖੋ, ਮੈਂ ਬੇਨਤੀ ਕਰਾਂ, ਅਜੇ ਵੀ ਕੁਝ ਨਹੀਂ ਵਿਗੜਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਧੀਆਂ ਪੁੱਤ ਅਖਵਾਉਣ ਦੇ ਹੱਕਦਾਰ ਬਣੀ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਚਾਰ ਸਾਡੇ ਤੋਂ ਕੁਰਬਾਨ ਕਰਕੇ ਸਾਡੇ ਵੱਲ ਹੱਥ ਕਰਕੇ ਕਹਿੰਦੇ ਨੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ ਮੂਏ ਤੋ ਕਿਆ ਭਇਆ, ਜੀਵਤ ਕਈ ਉਹ ਕੌਣ ਨੇ?
ਚਾਰ। ਹਜ਼ਾਰ।
ਉਹ ਮਹਾਰਾਜ ਨੇ ਸਾਡੇ ਵੱਲ ਇਸ਼ਾਰਾ ਕੀਤਾ।